ਸੋਹਣੀ ਬੰਨੀ ਆਪਾਂ।
ਪੁੱਤ ਆਪ ਬੰਨੀ ਤੂੰ?
ਹਾਂਜੀ।
ਬਹਿ ਜਾ ਪੁੱਤ।
ਹਾਂਜੀ ਬਾਪੂ ਜੀ।
ਪੁੱਤ ਬੜੀ ਸੋਹਣੀ ਪੱਗ ਬੰਨੀ ਆ।
ਹਾਂਜੀ।
ਆਪੇ ਬੰਨੀ ਆ?
ਹਾਂਜੀ ਹਾਂਜੀ ਬਾਪੂ ਜੀ।
ਪੁੱਤ ਇਹ ਆਪਣੀ ਸਿੱਖੀ ਆ।
ਹਾਂਜੀ।
ਤੇ ਇਹਨੂੰ ਕਤਲ ਨਹੀਂ ਕਰਵਾਉਣਾ।
ਨਹੀਂ ਕਰਵਾਉਂਦਾ ਬਾਪੂ ਜੀ।
ਹਾਂ ਪੁੱਤ ਮੇਰਾ ਸਿਆਣਾ ਉਂਝ ਤਾਂ।
ਹਾਂਜੀ ਹਾਂਜੀ ਬਾਪੂ ਜੀ।
ਹਾਂ ਪੁੱਤ ਇਹਦੀ ਕੀ ਅਹਿਮੀਅਤ ਆ ਭਾਵੇਂ?
ਕੀ ਅਹਿਮੀਅਤ ਆ ਬਾਪੂ ਜੀ?
ਇਹ ਪੁੱਤ
ਆ ਗਿਆ ਆ ਗਿਆ, ਇੱਕ ਮਿੰਟ।
ਇੱਕ ਮਿੰਟ ਖੜ ਜਾ, ਉਹਨੂੰ ਆਵਾਜ਼ ਦੇ ਇੱਕ ਮਿੰਟ। ਕੋਈ ਨਹੀਂ ਪੁੱਤ, ਇਹ ਆਪਣੀ ਸਿੱਖੀ ਆ, ਆਪਣੇ ਗੁਰੂ ਸਾਹਿਬਾਨਾਂ ਨੇ ਇਹਨਾਂ ਲਈ ਕੁਰਬਾਨੀਆਂ ਕਰ ਦਿੱਤੀਆਂ ਸਨ।
ਹਾਂਜੀ। ਅੱਛਾ ਬਾਪੂ ਜੀ।
ਭਾਈ ਤਾਰੂ ਸਿੰਘ ਵਰਗਿਆਂ ਨੇ ਖੋਪਰੇ ਲਵਾ ਦਿੱਤੇ ਸਨ।
ਅੱਛਾ ਬਾਪੂ ਜੀ।
ਹਾਂ ਪੁੱਤ।
ਉਹ ਆ ਗਿਆ, ਇੱਕ ਮਿੰਟ।
ਪੁੱਤ ਚੱਲ ਜਾ ਤੂੰ, ਕੋਈ ਨਹੀਂ, ਤੇਰਾ ਸਕੂਲ ਦਾ ਟਾਈਮ ਹੁੰਦਾ
ਆਇਆ ਜਲਦੀ, ਲੇਟ ਹੋਈ।
ਠੀਕ ਹੈ ਬਾਪੂ ਜੀ, ਓਕੇ।
ਪਿਆ। ਹਾਂ ਕੋਈ ਨਹੀਂ ਪੁੱਤ।
ਕੀ ਹਾਲ ਚਾਲ ਹੈ ਵੀਰ?
ਭਰਾਵਾ ਰੋਜ਼ ਲੇਟ ਕਰਾ ਦਿੰਦਾ ਤੂੰ।
ਉਹ ਤੇ ਫਿਰ ਕੀ ਹੋ ਗਿਆ, ਲੇਟ ਹੀ ਹੁੰਨੇ ਆ ਸਕੂਲੇ, ਲੇਟ ਹੀ ਜਾਂਦੇ ਆ, ਅੱਗੇ ਕਢਾਈ ਨਹੀਂ ਲੱਗਦੀ ਏ।
ਆ ਆ ਕੀ ਪੱਗ ਜੀ ਬੰਨ ਲਈ ਆ?
ਲੋ ਪੱਗ ਸੋਹਣੀ ਨਹੀਂ ਲੱਗਦੀ?
ਉਹ ਜਾ ਭਰਾਵਾ।
ਉਹ ਭਰਾਵਾ ਅੱਜ ਬੰਨੀ ਪੱਗ ਫੇਰ ਕਿੱਡੀ ਸੋਹਣੀ ਲੱਗਦੀ ਪੱਗ।
ਉਹ ਜਾ ਭਰਾਵਾ, ਰੋਜ਼ ਲੇਟ ਕਰਾ ਦਿੰਦਾ ਤੂੰ ਸਾਨੂੰ।
ਉਹ ਯਾਰ ਕੰਮ ਚੱਲੀਏ ਸਕੂਲੇ।
ਤੂੰ ਲੈ ਕੇ ਜਾਣਾ, ਤੇਰੀ ਲੋਹ ਤਾਂ ਥੋਲੇ ਜਾਂਦੀ ਏ।
ਉਹ ਤੇ ਫਿਰ ਕੀ ਹੋਗਾ, ਥੋਲੇ ਜਾਂਦੀ ਏ ਤੇ ਬੰਦਾ ਫਿਰ ਕੀ ਲੜਾਈ ਬੰਦੀ ਦੀ ਹੁੰਦੀ ਨਹੀਂ।
ਜਾ ਭਰਾਵਾ, ਅੱਜ ਕਟਾ ਦੀ ਤੈਨੂੰ ਦੱਸਤਾ,
ਤੇ ਫਾਇਦਾ ਕੀ ਏ?
ਯਾਰ ਆ ਚੱਲੀਏ ਸਕੂਲੇ ਚੱਲੀਏ, ਚਲੋ।
ਅੱਜ ਕਟਾ ਦੀ ਤੈਨੂੰ ਦੱਸਤਾ।
ਉਹ ਕਟਾ ਦਾਂਗੇ ਫਿਰ, ਤੇ ਕੀ ਹੋ ਗਿਆ ਯਾਰ?
ਮੇਰੀ ਮੇਰੀ ਗੱਲ ਸੁਣ ਲਾ, ਜੇ ਤੂੰ ਤੁਹਾਡੇ ਨਾਲ ਲੈਣਾ ਤੈਨੂੰ ਕੇਸ ਤੈਨੂੰ ਤਰਾਉਣੇ ਪੈਣੇ ਨੇ।
ਲੈ ਉਹ ਭਰਾਵਾ ਮੇਰਾ ਬਾਪੂ ਉਹ
ਉਹ ਭਰਾਵਾ ਤੂੰ ਬਾਅਦ ਜੇ ਸਾਡੇ ਨਾਲ ਰਹਿਣਾ ਕਟਾ ਦੀ ਬਾ।
ਉਹ ਚਲੋ ਕੋਈ ਨੀ।
ਆਹ ਹਰਜੀਤਾ ਪੁੱਤ ਆਇਆ ਨਹੀਂ ਸਵੇਰ ਦਾ, ਤਾਂ ਸਕੂਲੇ ਗਿਆ ਵਿਆ। ਲੈ ਮੇਰੀ ਮੱਤ ਵੱਜੀ ਪਈ। ਮਾਲਕਾ ਤੇਰੇ ਅੱਗੇ ਇੱਕੋ ਹੀ ਅਰਦਾਸ ਹੈ ਕਿ ਮੇਰੇ ਪੁੱਤ ਨੂੰ ਤੇ ਮੇਰੀ ਪੁੱਤ ਦੀ ਲਾਜ ਰੱਖੀ ਤੂੰ। ਅੱਜ ਉਹ ਦਸਤਾਰ ਬੰਨ ਕੇ ਸਕੂਲ ਗਿਆ ਹੋਇਆ ਵਾ। ਸਮਝਾਇਆ ਤਾਂ ਬਹੁਤ ਆ ਰੱਬਾ, ਬਾਕੀ ਤੇਰੇ ਤੇ ਡੋਰਾਂ ਸੁੱਟੀਆਂ ਹੋਈਆਂ ਨੇ। ਮਾਲਕਾ ਤੂੰ ਉਹਨੂੰ ਆਪਣੇ ਚਰਨਾਂ ਨਾਲ ਜੋੜੀ। ਬਸ ਮੇਰੀ ਇਹੋ ਹੀ ਅਰਦਾਸ ਆ ਕਿ ਉਹਨੂੰ ਨਸ਼ਿਆਂ ਤੋਂ ਦੂਰ ਕਰੀ। ਹੇ ਮੇਰੇ ਮਾਲਕਾ, ਵਾਹਿਗੁਰੂ।
ਸਤਿ ਸ੍ਰੀ ਅਕਾਲ ਬਾਪੂ ਜੀ।
ਓਏ ਆ ਕੀ ਕਰ ਆਇਆ?
ਟੋਪੀ ਪਾਈ ਆ, ਵਾਲ ਕਟਾਏ ਆ।
ਮੈਂ ਤੈਨੂੰ ਕੀ ਸਮਝਾਇਆ ਸੀ?
ਉਹ ਤੂੰ ਕੀ ਸਮਝਾਉਣਾ, ਮੇਰੇ ਯਾਰਾਂ ਨੇ ਵਾਲ ਕਟਾਏ ਆ ਯਾਰ।
ਜੇ ਤੇਰਾ ਯਾਰ ਕਹਿਣਗਾ ਖੂਹ 'ਚ ਮਰ ਜਾ, ਮਰ ਜਾਏਗਾ?
ਮਰ ਜਾਂਗੇ ਉਹਨਾਂ ਖਾਤਰ, ਲੈ ਮਰ ਜਾਂਗੇ ਫਿਰ ਕੀ ਆ। ਸੋ ਸੋਹਣੀ ਲੱਗਦੀ ਟੋਪੀ ਯਾਰ।
ਲੈ ਸੁਣ ਲੋ, ਮਾਂ ਤੇਰੀ ਪੰਜ ਸਾਲ ਹੋ ਗਏ ਮਰੀ ਨੂੰ।
ਲੈ ਤੇ ਉਹ ਗਈ ਚਲੀ ਵਿਚਾਰੀ, ਜਾਣਾ ਹੀ ਉਹਨੇ ਹੋਣਾ, ਤੂੰ ਉਹਨੂੰ ਡਰਾਈ ਦਾ ਜਾਂਦਾ ਹੁੰਦਾ ਸੀ।
ਮੈਂ ਕੁਛ ਨਹੀਂ ਕਿਹਾ ਪੁੱਤਰਾ ਤੇਰੇ, ਮੈਂ ਤੈਨੂੰ ਇਹ ਸਮਝਾਉਣਾ ਹੁੰਦਾ ਕਿ ਪੁੱਤਰਾ ਤੂੰ ਹੀ ਮੇਰਾ ਰਾਖਾ ਸੀ, ਤੂੰ ਹੀ ਮੇਰੇ ਲਈ ਰਹਿ ਗਿਆ ਸੀ ਇੱਕ।
ਉਹ ਜਾ ਭਰਾਵਾ, ਤੇਰੀਆਂ ਵੱਖਰੀਆਂ ਹੀ ਆਦਤਾਂ ਜਿਹੀਆਂ ਹੈਗੀਆਂ ਵਾ ਆਹ।
ਪੁੱਤ ਆ ਕੀ ਕਰਵਾਇਆ?
ਉਹ ਤੇ ਕੇਸ ਹੀ ਕਟਾਇਆ, ਫਿਰ ਕੀ ਹੋ ਗਿਆ ਯਾਰ? ਲੈ ਉਹ ਜਾ ਭਰਾਵਾ, ਮੇਰੇ ਨਾਲ ਨਾ ਮੈਚ, ਮੇਰੇ ਨਾਲ ਰਹਿਣਾ ਮੇਰੇ ਨਾਲ, ਠੀਕ ਹੈ ਨਾ? ਕੇਸ ਕਟਾਏ ਤੂੰ ਵੱਖਰਾ ਹੀ ਬਣ ਜਾਣਾ ਵਾ, ਰੋਹ ਵੀ ਝਾੜਨ ਲੱਗ ਜਾਂਦੇ ਹੋ। ਹਾਂ ਐਵੇਂ ਹੀ ਕਿੱਧਰੋਂ ਆ ਜਾਂਦੇ ਆ।
ਹਾਏ ਪੁੱਤ, ਆ ਦੇਖ ਲਓ, ਇਹੋ ਜਿਹੇ ਜਵਾਕ ਹੋ ਗਏ ਆ, ਮਾਪਿਆਂ ਨੂੰ ਧੱਕੇ ਮਾਰਦੇ ਆ, ਮਾਪਿਆਂ ਦੀ ਗੱਲ ਨਹੀਂ ਸੁਣਦੇ। ਗਰੀਬ ਪਰਿਵਾਰ ਕੀ ਕਰਨਗੇ, ਦੱਸੋ ਮੈਨੂੰ। ਹਾਏ ਓ ਰੱਬਾ, ਮੈਂ ਤਾਂ ਇਕੱਲਾ ਰਹਿ ਗਿਆ। ਰੱਬਾ, ਤੂੰ ਹੀ ਇੱਕ ਮੇਰਾ।
ਯਾਰ ਤੂੰ ਤਾਂ ਦੇ ਦੇ, ਮੈਨੂੰ ਨਹੀਂ ਪਤਾ।
ਭਰਾਵਾ, ਤਾ ਤਾਂ ਘੇਰ ਲਾ, ਕੈਮ ਤਾਂ ਕਰਦੇ ਪਹਿਲਾਂ।
ਕੀ ਗਾਵਾਂ ਤੈਨੂੰ ਟਾਈਮ?
ਜਿਹੜਾ ਰੋਜ਼ ਖਾਂਦੇ ਹੁੰਦੇ ਆ।
ਹੋਰ ਵੀਰ, ਕੀ ਹਾਲ ਚਾਲ ਏ?
ਉਹ ਆਵੇ।
ਉਹ ਕਿਵੇਂ ਆ?
ਯਾ
ਕਿਵੇਂ ਆ?
ਉਹ ਲੱਤਾਂ ਨਾ ਪੂਰਾ ਤੈਤ।
ਹੁਣ ਲੱਗਦਾ ਨੀ ਘੈਂਟ। ਬਹਿ ਇੱਥੇ ਥੱਲੇ ਬਹਿ ਚੰਗੀ ਤਰ੍ਹਾਂ।
ਘੈਂਟ ਪੂਰਾ।
ਇੱਥੇ ਬੈਠ ਨੂੰ।
ਕਿੱਥੋਂ ਆਇਆ ਹੁਣ?
ਘਰੋਂ ਬਾਪੂ ਨਾਲ ਲੜ ਕੇ।
ਬੋਲਿਆ ਤਾਂ ਨਹੀਂ ਕੁਝ?
ਬੋਲਿਆ ਭਰਾਵਾ, ਤੁਹਾਡੇ ਬਾਰੇ ਬੜਾ ਮਾੜਾ ਚੰਗਾ ਬੋਲਿਆ ਉਹ।
ਉਹਨੂੰ ਸਮਝਾ ਦੇ ਭਰਾਵਾ ਐਵੇਂ।
ਲਾ, ਤੇ ਗੱਲ ਪਏਗਾ ਤੇ ਬੁੜਾ ਮੇਰਾ ਉਹ।
ਗੱਲ ਸੁਣ ਲਾ,
ਹਾਂ,
ਭਰਾਵਾ, ਸਮਝਾ ਦੇ ਉਹਨੂੰ।
ਪੈਰ ਮਾਰ ਦੇਣੇ ਈ ਉਹਦੇ ਪੈਰ।
ਲੈ।
ਦਿਸ ਮੈਨਾ ਦੇ
ਰੀਝ ਨਾ ਬਦਮਾਸ਼ੀ ਦਾ ਓ ਯਾਰ ਅੱਲਾ।
ਓਏ ਤੈਨੂੰ ਤੰਨ ਤਾਰੇ ਵੇਖਣਗੇ, ਤੰਨ ਤਾਰੇ।
ਤੇ ਹੁਣ ਵੀ ਵਿਕਦੇ ਹੀ ਆ, ਹੁਣ ਕਿਹੜਾ ਨਹੀਂ ਵਿਕਦੇ?
ਦਿਨ ਤੜਿਆ ਹੋਇਆ ਤੀ ਹੋਈ।
ਲੈ ਤੇ ਰਾਤ ਨੂੰ ਵਿਕ ਜਾਣਗੇ।
ਉਹ ਦਿਨੇ ਹੀ ਵੇਖਣਗੇ, ਦਿਨੇ ਹੀ ਲਾ ਦੇ ਕਰੀ।
ਆ ਵੇ ਬੜਾ ਫੜ ਤੂੰ
ਲਿਆ ਯਾਰ, ਉਹਦੇ ਦੇ।
ਉਹ ਜਾ।
ਹਾਂ,
ਭਰਾਵਾ, ਮੈਨੂੰ ਤੋੜ ਲੱਗੀ।
ਓਏ ਆਵੇ ਰਿਆ ਚੰਦ, ਓਏ ਆਵੇ।
ਵੇਖਦਾ।
ਓ ਓ
ਉਹ ਭਰਾਵਾ, ਕੋਈ ਚੱਕਰ ਨਹੀਂ ਆ। ਹੁਣ ਕਿਹੜਾ ਰਿਪੋਰਟਾਂ ਸੈਟਿੰਗ ਨਾ ਪੂਰੀ। ਹੋਰ ਦੱਸ।
ਕਿਹੜੀ ਉਹ ਦੂਜੀ
ਉਹ ਦੂਜਾ ਸਮਾਨ ਫੜ, ਦੂਜਾ ਦੂਜਾ ਫੜਾ ਤੈਨੂੰ।
ਉਹ ਯਾਰ,
ਉਹ ਕੀ ਏ?
ਉਹ ਤੇਰੇ ਕੋਲ ਹੀ ਆ ਭਰਾਵਾ, ਜੇਬ 'ਚ।
ਉਹ ਕੀ ਏ?
ਓਏ ਉਹ ਤੇ ਤੂੰ ਮਾਸ ਤੇ ਪਹੁੰਚੇਗਾ, ਮਾਸ ਤੇ।
ਮਾਰਸ? ਉਹ ਕਿਹੜਾ ਦਾ ਮਾਰਸ?
ਭਰਾਵਾ, ਕੱਢ।
ਆ ਫੜ ਤੂੰ।
ਉਰੇ ਦੇ ਯਾਰ। ਓਕੇ ਆ ਨਾ ਭਰਾਵਾ? ਚੱਲ ਜਾ ਆਪਦੇ ਬਾਪੂ ਕੋਲ ਤੂੰ। ਚੱਲ ਯਾਰ, ਆਪਾਂ ਚੱਲੀਏ। ਉਹ ਭਰਾਵਾ, ਕਿੱਧਰ ਵੱਜਦਾ ਫਿਰਦਾ? ਚਲਾ।
ਓਏ ਹਟਿਓ ਯਾਰ।
ਜਾ ਭਰਾਵਾ, ਹੱਟੇ ਤੋਂ ਆਪ ਨਹੀਂ ਉੱਠਿਆ ਜਾਂਦਾ।
ਕਿਤੇ
ਹੋਰ ਬਾਪੂ,
ਉਹ ਪੁੱਤਰਾ,
ਸਤਿ ਸ੍ਰੀ ਅਕਾਲ।
ਉਹ ਬਾਪੂ ਤੇਰਾ ਇੱਥੇ ਆ।
ਓ ਸੌਰੀ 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 ਬਾਪੂ, ਕੁਝ ਨਹੀਂ।
ਆ ਕੀ ਕਰਕੇ ਆਇਆ? ਆ ਤੇਰੀਆਂ ਅੱਖਾਂ ਕਿਉਂ ਮੀਚ ਰਹੀਆਂ?
ਉਹ ਅੱਖਾਂ ਨੇ ਮੀਤੀਆਂ ਬਾਪੂ, ਉਹ ਮਾੜਾ ਜਿਹਾ ਚਾਹ ਪੀਤੀ ਸੀ।
ਜਾਣਾ ਵੀ ਕੁਛ ਬੰਦਾ ਆਇਆ ਹੁੰਦਾ।
ਉਹ ਚੱਲ ਕੋਈ ਨੀ ਬਾਪੂ, ਮੈਨੂੰ ਸੌਂ ਦੇ, ਸਵੇਰੇ ਗੱਲ ਕਰਾਂਗੇ।
ਆ ਮੈਨੂੰ ਲੱਗਦਾ ਆ ਗੰਦੇ ਨਸ਼ਿਆਂ 'ਚ ਵੜ ਗਿਆ। ਮੈਨੂੰ ਇਹ ਇਹ ਉਮੀਦ ਨਹੀਂ ਸੀ ਇਹਦੇ ਕੋਲ ਕਿ ਮੇਰਾ ਪੁੱਤ ਆ ਨਸ਼ਿਆਂ 'ਚ ਵੜ ਜਾਊਗਾ।
ਮੈਂ ਲੋਕਾਂ ਨੂੰ ਵੀ ਕਹਿੰਦਾ ਹੁੰਨਾ ਕਿ ਪੁੱਤ ਆ ਤੇਰਾ ਪੁੱਤ ਨਸ਼ਿਆਂ 'ਚ ਵੜਿਆ ਹੋਇਆ, ਤੇ ਅੱਜ ਮੈਨੂੰ ਇਹ ਨਹੀਂ ਪਤਾ ਕਿ ਮੇਰਾ ਪੁੱਤ ਵੀ ਨਸ਼ਿਆਂ 'ਚ ਵੜ ਗਿਆ।
ਆਇਆ ਭਰਾਵਾ, ਤੁਰਿਆ ਨਹੀਂ ਜਾਂਦਾ।
ਲੋਕਾਂ ਨੂੰ ਤਾਂ ਸਮਝਾਇਆ ਬਹੁਤ ਸੀ ਤੇ ਮੇਰਾ ਪੁੱਤ ਹੀ ਨਸ਼ਿਆਂ 'ਚ ਵੜ ਗਿਆ।
ਉਹ ਕਿੱਧਰ ਗਿਆ ਗੁਰਦਿੱਤ?
ਪਤਾ ਨਹੀਂ ਯਾਰ ਕਿੱਥੇ ਗਿਆ ਤੂੰ ਤੇ।
ਉਹ ਭਰਾਵਾ, ਕਿੱਥੇ ਗਿਆ ਇਲਾ ਉਹ? ਜਾ ਬੁਲਾ ਕੇ ਲਿਆ ਉਹਨੂੰ ਭਰਾਵਾ। ਭਰਾਵਾ, ਇਹ ਤੈਨੂੰ ਵੇਖੀ ਜਾਂਦੇ ਆ।
ਉਹ ਫਿਰ ਕੀ ਹੋ ਗਿਆ ਭਰਾਵਾ?
ਕੈਮ ਨਹੀਂ ਹੋਣਾ।
ਹੋਣਾ ਕੈਮ ਭਰਾਵਾ, ਜਿਹੜਾ ਦੀ ਕੱਲ ਦਾ ਦਿੱਤਾ ਉਹ ਹੁਣ ਉੱਠ ਕੇ ਆਇਆ ਜੇ ਮੈਂ।
ਓਕੇ ਹੀ ਨਾ?
ਓਕੇ ਪੂਰਾ, ਦੁਬਾਰਾ ਲਵਾਓ, ਛੇਤੀ ਕਰੋ, ਤੋ- ਤੋੜ ਲੱਗੀ ਜਾਂਦੀ ਯਾਰ, ਛੇਤੀ ਦੇ ਦੋ,
ਉਹ ਕੱਢ ਤੂੰ।
ਤੇ ਤੈਨੂੰ ਪਤਾ ਨਹੀਂ ਹੈਗਾ ਯਾਰ ਕਿੰਨਾ ਮਹਿੰਗਾ
ਰੋਲਾ ਕਾਹਦਾ ਪਾਈ ਜਾਂਦਾ ਤੂੰ?
ਛੇਤੀ ਦੋ, ਛੇਤੀ
ਹੁੰਦਾ ਵਾ।
ਰੋਲਾ ਕਾਹਦਾ ਪਾਈ ਜਾਂਦਾ?
ਛੇਤੀ ਛੇਤੀ ਛੇਤੀ, ਤੋੜ ਲੱਗੀ।
ਕੱਢ ਯਾਰ। ਤੇ ਤੋਂ ਆ। ਓਕੇ ਆ ਨਾ? ਚੱਲ ਆਇਓ ਯਾਰ, ਚੱਲੀਏ ਹੁਣ ਆਪਾਂ। ਆਹ, ਭਰਾਵਾ, ਕੀ ਹੋ ਗਿਆ ਤੁਹਾਨੂੰ?
ਉੱਪਰ ਚੱਲਦੇ ਮੈਨੂੰ।
ਆਏ।
ਭਰਾਵਾ, ਕੀ ਹੋ ਗਿਆ ਤੁਹਾਨੂੰ?
ਆਹ।